ਕਿਸਾਨਾਂ ਵੱਲੋਂ ਦਿੱਤੀ ਕਾਲ ਪੰਜਾਬ ਬੰਦ ਦਾ ਵੱਡਾ ਅਸਰ ਹੋਣਾ ਸ਼ੁਰੂ ਹੋ ਗਿਆ ਹੈ। ਵੱਡੀ ਖਬਰ ਹੈ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ। ਦੱਸ ਦਿੰਦੇ ਆ, ਕਿਸਾਨ ਜਥੇਬੰਦੀਆਂ ਦੇ ਨਾਲ ਨਾਲ ਹੁਣ ਦੁਕਾਨਦਾਰ ਵੀ ਕਿਸਾਨਾਂ ਦੇ ਹੱਕ ਦੇ ਵਿੱਚ ਆ ਗਏ ਨੇ। ਸਮਰਾਲਾ ਤੋਂ ਵੱਡੀ ਖਬਰ ਦਿਖਾ ਰਹੇ ਹਾਂ। ਸਮਰਾਲਾ ਦੇ ਵਿੱਚ ਦੁਕਾਨਦਾਰਾਂ ਵੱਲੋਂ ਆਪਣੀ ਦੁਕਾਨਾਂ ਬੰਦ ਕਰ ਦਿੱਤੀਆਂ ਨੇ, ਸਬਜ਼ੀ ਮੰਡੀ ਬੰਦ ਕਰ ਦਿੱਤੀ ਹੈ ਤੇ ਦੂਜੇ ਪਾਸੇ ਕਿਸਾਨ ਸਵੇਰੇ 7 ਵਜੇ ਤੋਂ ਹੀ ਮੇਨ ਚੌਂਕ, ਜੋ ਕਿ ਸਮਰਾਲਾ ਦਾ ਮੇਨ ਚੌਂਕ ਹੈ, ਤੁਸੀਂ ਦੇਖੋ ਉਸ ਚੌਂਕ ਦੇ ਵਿੱਚ ਆਣ ਕੇ ਖੜ ਗਏ ਨੇ। ਮੌਕੇ ਤੇ ਪੁਲਿਸ ਪ੍ਰਸ਼ਾਸਨ ਆ ਗਿਆ ਹੈ, ਪੂਰਨ ਤੌਰ ਤੇ ਚੱਕਾ ਜਾਮ ਕਰ ਦਿੱਤਾ। ਸਮਰਾਲੇ ਦੀ ਤਸਵੀਰਾਂ Live ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਦੱਸ ਦਿੰਦੇ ਹਾਂ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਹੁਣ ਆਮ ਲੋਕ ਵੀ ਆਣੇ ਸ਼ੁਰੂ ਹੋ ਗਏ ਨੇ। ਦੁਕਾਨਦਾਰਾਂ ਵੱਲੋਂ ਦੁਕਾਨਾਂ ਬੰਦ ਕਰ ਦਿੱਤੀਆਂ ਨੇ। ਅਗਰ ਕੋਈ ਇੱਕਾ ਦੁੱਕਾ ਦੁਕਾਨ ਖੋਲ੍ਹਦਾ ਵੀ ਹੈ ਤਾਂ ਉਹ ਦੁਕਾਨ ਨੂੰ ਬੰਦ ਕਰਾਉਣ ਲਈ ਕਿਸਾਨ ਅਪੀਲ ਕਰਨ ਗਏ ਨੇ। ਇਹ ਤਸਵੀਰਾਂ ਤੁਹਾਨੂੰ Live ਦਿਖਾ ਰਹੇ ਹਾਂ। ਜੋ ਬੱਸ ਦੇਖੋ ਤੁਸੀਂ, ਬੱਸ ਵੀ ਜਿਹੜੇ ਕਿਸਾਨ ਅੱਗੇ ਰੁਕ ਗਏ ਨੇ ਬੱਸ ਦੇ, ਕਿ ਬਿਲਕੁਲ ਅਪੀਲ ਕੀਤੀ ਜਾ ਰਹੀ ਕਿ ਬੱਸ ਤੁਸੀਂ ਬੰਦ ਕਰ ਦਿਓ, ਅੱਜ ਪੰਜਾਬ ਬੰਦ ਦੀ ਕਾਲ, ਸਾਡਾ ਸਾਥ ਦਿਓ, ਕਿਉਂਕਿ ਕਿਸਾਨਾਂ ਵੱਲੋਂ ਖਨੌਰੀ ਬਾਰਡਰ ਤੋਂ ਜਿਹੜੀ ਕਾਲ ਦਿੱਤੀ ਗਈ, ਉਸ ਕਾਲ ਦੇ ਉੱਤੇ ਪਹਿਰਾ ਦਿਓ। ਤਾਂ ਇਸ ਤਰੀਕੇ ਨਾਲ ਤੁਸੀਂ ਦੇਖੋ ਕਿ ਜਿਹੜੀਆਂ ਗੱਡੀਆਂ ਨੇ, ਕੋਈ ਕਾਰ ਲੈ ਕੇ ਆ ਰਿਹਾ ਤਾਂ ਉਸ ਨੂੰ ਵੀ ਜਿਹੜੀ ਬੜੀ ਅਪੀਲ ਕੀਤੀ ਜਾ ਰਹੀ ਹੈ, ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾ ਰਹੀ ਹੈ ਕਿ ਤੁਸੀਂ ਪੰਜਾਬ ਬੰਦ ਵਿੱਚ ਸਾਡਾ ਸਾਥ ਦਿਓ। ਦੁਕਾਨਦਾਰ ਸਾਡਾ ਸਾਥ ਦੇ ਰਹੇ ਨੇ। ਦੂਜੇ ਪਾਸੇ ਸਬਜ਼ੀ ਵਾਲੇ, ਦੋਧੀ ਜਾਂ ਫਿਰ ਹੋਰ ਕਈ ਵਰਗ ਦੇ ਲੋਕ ਨੇ, ਉਹਨਾਂ ਵੱਲੋਂ ਸਾਡਾ ਸਾਥ ਦਿੱਤਾ ਜਾ ਰਿਹਾ। ਦੂਜੇ ਪਾਸੇ ਤੁਸੀਂ ਦੇਖੋ ਕਿਵੇਂ ਲੋਕਾਂ ਨੂੰ ਸਮਝਾਇਆ ਵੀ ਜਾ ਰਿਹਾ ਹੈ ਤੇ ਨਾਲ ਦੀ ਨਾਲ ਦੱਸਿਆ ਵੀ ਜਾ ਰਿਹਾ ਕਿ ਸਾਡੇ ਨਾਲ ਕਿਵੇਂ ਧੱਕਾ ਸਰਕਾਰਾਂ ਕਰ ਰਹੀਆਂ ਨੇ। ਤੇ ਨਾਲ ਦੀ ਨਾਲ ਤਸਵੀਰਾਂ ਨੇ, ਸ਼ੇਅਰ ਕਰਦੇ ਰਹੋ ਕਿ ਹੋਰ ਲੋਕਾਂ ਤੱਕ ਹੀ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਪੰਜਾਬ ਦੇ ਵਿੱਚ ਅੱਜ 4 ਵਜੇ ਤੱਕ ਕੋਈ ਵੀ ਕਿਸੇ ਜਗ੍ਹਾ ਆਪਣੇ ਵਹੀਕਲ ਲੈ ਕੇ ਨਾ ਜਾਵੇ, ਕਿਉਂਕਿ ਉਹਨਾਂ ਨੂੰ ਰੋਡ ਦੇ ਉੱਤੇ ਜਾਮ ਮਿਲਣਗੇ। ਇਹ ਤਸਵੀਰਾਂ ਤੁਸੀਂ ਦੇਖੋ ਕਿ ਕਿਵੇਂ ਦੁਕਾਨਾਂ ਸਾਰੀਆਂ ਬੰਦ ਨੇ। ਮੌਕੇ ਦੀਆਂ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਪੂਰੇ ਦੁਕਾਨਦਾਰ ਕਿਸਾਨਾਂ ਦੇ ਹੱਕ ਦੇ ਵਿੱਚ ਦੁਕਾਨਾਂ ਬੰਦ ਕਰਕੇ ਬੈਠੇ ਨੇ। ਵੱਡਾ ਅਸਰ ਦੇਖਣ ਨੂੰ ਮਿਲ ਰਿਹਾ ਕਿਸਾਨਾਂ ਦੇ ਹੱਕ ਦੇ ਵਿੱਚ ਕਿ ਦੁਕਾਨਦਾਰ ਵੀ ਜਿਹੜੇ ਆਪਣੀ ਮਾਰਕੀਟਾਂ ਬੰਦ ਕਰਕੇ ਬੈਠੇ ਨੇ। ਦੂਜੇ ਪਾਸੇ ਬੱਸਾਂ ਵਾਲਿਆਂ ਵੱਲੋਂ, ਰੋਡਵੇਜ ਬੱਸ ਹੈ, ਪਨ ਬੱਸ ਹੈ, ਉਹਨਾਂ ਵੱਲੋਂ ਵੀ ਜਿਹੜਾ ਪੰਜਾਬ ਬੰਦ ਵਿੱਚ ਸਮਰਥਨ ਦਿੱਤਾ ਗਿਆ। ਕਾਫੀ ਜਥੇਬੰਦੀਆਂ ਆਈਆਂ ਨੇ ਤੇ ਨਾਲ ਦੀ ਨਾਲ ਆੜ੍ਹਤੀ ਐਸੋਸੀਏਸ਼ਨ ਤੇ ਹੋਰ ਜਿਹੜੇ ਲੋਕ ਨੇ ਕਾਫੀ ਸਮਰਥਨ ਦੇ ਵਿੱਚ ਨੇ। ਦੇਖੋ ਤੁਸੀਂ, ਪੂਰੀ ਮਾਰਕੀਟ ਬੰਦ ਹੈ, ਕੋਈ ਵੀ ਦੁਕਾਨ ਖੁੱਲ੍ਹੀ ਨਹੀਂ। ਇਸ ਨੂੰ ਲੈ ਕੇ ਪੂਰਾ ਅਸਰ ਦੇਖਣ ਨੂੰ ਮਿਲ ਰਿਹਾ। ਜਿਸ ਤਰੀਕੇ ਨਾਲ ਕਰੋਨਾ ਕਾਲ ਦੇ ਵਿੱਚ ਵੇਖਣ ਨੂੰ ਮਿਲਿਆ ਸੀ ਕਿ ਕੋਈ ਵੀ ਬੰਦਾ ਘਰ ਤੋਂ ਬਾਹਰ ਨਹੀਂ ਨਿਕਲਦਾ ਸੀ, ਤਾਂ ਉਸ ਤਰੀਕੇ ਦਾ ਹੀ ਪੰਜਾਬ ਬੰਦ ਦਾ ਅਸਰ ਵੇਖਣ ਨੂੰ ਮਿਲ ਰਿਹਾ ਸਮਰਾਲਾ ਦੇ ਵਿੱਚ। ਸਮਰਾਲਾ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਸ਼ੇਅਰ ਕਰਿਓ, ਹੋਰ ਲੋਕਾਂ ਤੱਕ ਵੀ ਖਬਰ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਪੰਜਾਬ ਅੱਜ ਪੂਰਨ ਤੌਰ ਤੇ ਬੰਦ ਕੀਤਾ ਹੋਇਆ ਕਿਸਾਨਾਂ ਨੇ। ਕਿਸਾਨਾਂ ਦਾ ਸਾਥ ਦੇਣ ਲਈ ਲਗਾਤਾਰ ਦੁਕਾਨਦਾਰ ਵੀ ਅੱਗੇ ਆ ਗਏ ਨੇ। ਦੁਕਾਨਦਾਰਾਂ ਵੱਲੋਂ ਆਪਣੀ ਮਾਰਕੀਟਾਂ ਬੰਦ ਕਰ ਦਿੱਤੀਆਂ ਨੇ। ਇਸ ਨੂੰ ਲੈ ਕੇ ਕਿਸਾਨ ਆਗੂ ਨੇ ਕੀ ਕਿਹਾ, ਪਰ ਤੁਸੀਂ ਉਹ ਵੀ ਸੁਣੋ।
ਮਰਨ ਵਰਤ ਤੇ ਬੈਠੇ ਤੁਸੀਂ ਆਉਣ ਦੀ ਫਿਰ ਗੱਲਾਂ ਕਰਦੇ ਹੋ। ਨਾ ਡੱਲੇਵਾਲ ਸਾਹਿਬ, ਤੈਨੂੰ ਨਹੀਂ ਪਤਾ, ਮਰਨ ਵਰਤ ਤੇ ਬੈਠਾ, ਤੇਰੇ ਹੱਕਾਂ ਦੀ ਵੀ ਲੜਾਈ ਲੜ ਰਹੇ ਹਾਂ ਅਸੀਂ, ਆਪਣੇ ਹੱਕਾਂ ਲਈ ਨਹੀਂ ਲੜਦੇ। ਬਾਬਾ ਨਾਲੇ ਪੋਤਾ।
ਕੀ ਨਾਂ ਜੀ?
ਸੰਤੋਖ ਸਿੰਘ ਨਾਗਰਾ।
ਕਿਹੜੀ ਪਾਰਟੀ?
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪ੍ਰਧਾਨ, ਜ਼ਿਲ੍ਹਾ ਲੁਧਿਆਣਾ।
ਜਿਵੇਂ ਕਿ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਅੱਜ ਪੰਜਾਬ ਬੰਦ ਦੀ ਤੇ ਤੁਸੀਂ ਖੜੇ ਹੋ ਸਮਰਾਲੇ ਚੌਂਕ ਵਿੱਚ, ਕਿੰਨੇ ਵਜੇ ਆ ਗਏ ਸਵੇਰੇ?
ਜੀ, ਸਵੇਰੇ ਮੈਂ ਤਕਰੀਬਨ ਉਰੇ 7:15, 7:30 ਆ ਗਿਆ ਸੀ। ਚਲੋ ਪਹਿਲਾਂ ਥੋੜ੍ਹੇ ਜਿਹੇ ਲੋਕ ਮਾੜਾ ਮੋਟਾ ਸੀਗਾ ਵੀ ਲੰਘ ਜਾਣ ਦੀ, ਪਰ ਇਸ ਟਾਈਮ ਅਸੀਂ ਮੁਕੰਮਲ ਬੰਦ ਕਰ ਦਿੱਤਾ। ਕੁਝ ਲੋਕ ਆ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਪਰ ਲੰਘਣ ਦੀ ਕੋਸ਼ਿਸ਼ ਨਾ ਕੋਈ ਕਰੇ, ਕਿਉਂਕਿ ਸਾਨੂੰ ਸਮਰਾਲੇ ਸ਼ਹਿਰ ਦੇ ਵਿੱਚੋਂ ਸਾਰੇ ਦੁਕਾਨਦਾਰਾਂ ਨੇ, ਚਾਹੇ ਕੋਈ ਕਰਿਆਨੇ ਵਾਲਾ ਚਾਹੇ ਕੋਈ ਵੀ ਹੈ, ਰੇਹੜੀ ਫੜੀ ਤੋਂ ਲਾ ਕੇ ਸਾਨੂੰ ਬਹੁਤ ਵੱਡਾ ਇਹਨਾਂ ਨੇ ਸਮਰਥਨ ਦਿੱਤਾ। ਇਹਨਾਂ ਨਾਲ ਸਾਰਿਆਂ ਨਾਲ ਸਾਡੀ ਗੱਲ ਪਹਿਲਾਂ ਹੋਈ ਹੈ, ਪਿੰਡਾਂ 'ਚ ਅਸੀਂ ਅਨਾਉਂਸਮੈਂਟ ਕਰਾਈ ਹੈ, ਲੋਕਾਂ ਦਾ ਵੱਡਾ ਭਰਵਾਂ ਹੁੰਗਾਰਾ ਹੈ। ਪੂਰੇ ਸ਼ਹਿਰ ਵਾਸੀਆਂ ਦਾ ਅਸੀਂ ਧੰਨਵਾਦ ਕਰਦੇ ਹਾਂ, ਕਹਿੰਦੇ ਮੁਕੰਮਲ ਬੰਦ ਕਰਾਂਗੇ।
ਸਮਰਾਲੇ 'ਚ ਕਿੱਥੇ ਕਿੱਥੇ ਜਾਮ ਵੀ ਲਗਾਇਆ ਤੁਸੀਂ?
ਜਾਮ ਅਸੀਂ ਹੁਣ ਆਪਾਂ ਨੇ ਚੌਂਕ ਦੇ ਵਿੱਚ ਲਾਇਆ ਜੀ, ਚੌਂਕ ਦੇ ਵਿੱਚ ਹੀ ਰਹੂਗਾ। ਇੱਥੇ ਅਸੀਂ ਵੱਡਾ ਧਰਨਾ ਲਾ ਰਹੇ ਹਾਂ, ਸਪੀਕਰ ਲਾ ਕੇ ਸਾਰਾ ਦਿਨ ਇੱਥੇ ਪਹਿਰਾ ਦੇਵਾਂਗੇ। ਤੇ ਸਾਡੇ ਬਾਕੀ ਜਿਹੜੀਆਂ ਸਹਿਯੋਗੀ ਜਥੇਬੰਦੀਆਂ ਨੇ, ਜਿਵੇਂ ਸਿੱਧੂਪੁਰੀਏ ਨੇ, ਉਹਨਾਂ ਨੇ ਨੀਲੋਂ ਦੇ ਪੁਲ ਤੇ ਲਾਉਣਾ ਔਰ ਉਹਨਾਂ ਨੇ ਲੱਲਾ ਟਰੈਕ ਤੇ ਵੀ ਬੈਠਣਾ, ਰੇਲਵੇ ਵੀ ਰੋਕਾਂਗੇ। ਤੇ ਸਾਡੇ ਮੇਰੇ ਮੁੱਲਾਂਪੁਰ ਦਾਖਾ, ਉੱਥੇ ਵੀ ਮੇਰੀ ਜਥੇਬੰਦੀ ਦੇ ਬੰਦੇ ਬੈਠੇ ਨੇ, ਕਿਉਂਕਿ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਪੈਂਦਾ। ਤਿੰਨ ਚਾਰ ਜਗ੍ਹਾ ਮੇਰੀ ਜਿਹੜੀ ਦੇਖ ਰੇਖ ਹੇਠਾਂ ਧਰਨੇ ਸਾਡੇ ਲਾਏ ਹੋਏ ਨੇ। ਤੇ
ਬੰਦ ਦਾ ਆਹਵਾਨ ਤਾਂ ਦਿੱਤਾ ਹੈ ਵੱਡਾ, ਵਿੱਚ ਤੁਸੀਂ ਜਾਮ ਵੀ ਲਗਾਇਆ, ਜਾਮ 'ਚ ਕਿਹਨਾਂ ਨੂੰ ਰਾਹਤ ਦਿੱਤੀ ਗਈ ਹੈ?
ਰਾਹਤ ਇਹਦੇ ਵਿੱਚ ਅਸੀਂ ਜਿਹੜੀ ਮੈਡੀਕਲ ਸਹੂਲਤਾਂ, ਕੋਈ ਐਂਬੂਲੈਂਸ ਲੰਘਣਾ ਕੋਈ ਜਾਂ ਕੋਈ ਕਿਸੇ ਨੇ ਏਅਰਪੋਰਟ ਨੂੰ ਜਾਣਾ, ਕਿਉਂ ਬਹੁਤ ਸਾਰੇ ਲੋਕਾਂ ਨੇ ਵਿਦੇਸ਼ਾਂ ਜਾਣਾ ਹੁੰਦਾ, ਉਹਨਾਂ ਨੂੰ ਸਹੂਲਤਾਂ। ਪਰ ਅਸੀਂ ਕਹਿੰਦੇ ਸਾਨੂੰ ਪ੍ਰੂਫ ਦਿਖਾਓ, ਜ਼ਬਰਦਸਤੀ ਨਾ ਕੋਈ ਲੰਘੋ, ਸਾਨੂੰ ਪ੍ਰੂਫ ਦੇ ਕੇ ਆਪਣਾ ਲੰਘ ਸਕਦਾ। ਤੇ ਹੋਰ ਵੀ ਕੋਈ ਜਿਹੜੀ ਕੋਈ ਐਮਰਜੈਂਸੀ ਹੈ, ਕਿਸੇ ਤੇ ਕੋਈ ਦੁੱਖ ਸੁੱਖ ਹੋ ਜਾਂਦਾ, ਖੜੇ ਪੈਰ ਕਿਸੇ ਨੂੰ ਜਾਣਾ ਪੈਂਦਾ, ਉਹ ਸਾਨੂੰ ਦੱਸਿਆ ਕਿ ਅਸੀਂ ਉਹਨਾਂ ਨੂੰ ਲੰਘਣ ਲਈ ਸਹੂਲਤਾਂ ਦਿੱਤੀਆਂ ਨੇ। ਬਿਲਕੁਲ ਉਹਨਾਂ ਨੂੰ ਕੋਈ ਅਸੀਂ ਕਹਿੰਦੇ ਕਿਤੇ ਨਾਕੇ ਤੇ ਨਾ ਰੋਕੋ, ਉਹਨਾਂ ਦੇ ਪ੍ਰੂਫ ਦੇਖੋ ਤੇ ਉਹਨਾਂ ਨੂੰ ਲੰਘ ਜਾਣ ਦਿਓ।
ਪਰ ਇੱਕ ਚੀਜ਼ ਦੇਖਣ ਨੂੰ ਮਿਲ ਰਹੀ, ਕਿਸਾਨ ਜਥੇਬੰਦੀਆਂ ਖਿੱਲਰ ਗਈਆਂ, ਇੱਕ ਮੁੱਠ ਨਹੀਂ ਹੈਗੀਆਂ। ਜਿਵੇਂ ਡੱਲੇਵਾਲ ਸਾਹਿਬ ਆਪਣਾ ਮਰਨ ਵਰਤ ਲੱਗੇ ਬੈਠੇ, ਤੁਸੀਂ ਆਪਣਾ ਇੱਧਰੋਂ ਕਰ ਰਹੇ ਹੋ, ਇਹ ਇੱਕ ਜਗ੍ਹਾ ਤੇ ਕਿਉਂ ਨਹੀਂ ਪ੍ਰੋਟੈਸਟ ਹੋ ਰਿਹਾ?
ਇਹਦੇ ਵਿੱਚ ਜੀ ਉਹ ਤਾਂ ਉਹੀ ਦੱਸ ਸਕਦੇ ਨੇ, ਪਰ ਅੱਜ ਦਿਨ ਤੁਸੀਂ ਵੀ ਦੇਖਦੇ ਹੋ, ਅਸੀਂ ਵੀ ਦੇਖਦੇ ਹਾਂ ਮੀਡੀਆ ਦੇ ਵਿੱਚ, ਲੋਕ ਆਪ ਮੁਹਾਰੇ ਉਹਨਾਂ ਜਥੇਬੰਦੀਆਂ ਦੇ ਮੈਂਬਰ ਸਾਹਿਬਾਨ ਵੀ ਸਾਡੇ ਨਾਲ ਤੁਰ ਪਏ। ਮੈਂ ਰਾਤ ਵੀ ਲਾਈਵ ਦੇਖਦਾ ਸੀ, ਖੁਦ ਜਿਹੜੇ ਉਹਨਾਂ ਜਥੇਬੰਦੀਆਂ ਨਾਲ ਜੁੜੇ ਸੀ ਉਹ ਵੀ ਛੱਡ ਕੇ ਉਹਨਾਂ ਨੂੰ ਤੁਰ ਪਏ। ਉਹ ਕਹਿੰਦੇ ਇਹਨਾਂ ਦੀ ਹੋਮੋ ਨੇ, ਕਿਉਂਕਿ ਇਹ ਜਿਹੜੀਆਂ ਮੰਗਾਂ ਨੇ ਇਹ ਇਕੱਲੇ ਕਿਸਾਨਾਂ ਦੀਆਂ ਮੰਗਾਂ ਨਹੀਂ, ਇਹ ਹਰੇਕ ਵਰਗ ਨਾਲ ਜੁੜੀਆਂ ਹੋਈਆਂ ਨੇ, ਕਿਰਤੀ ਕਾਮਿਆਂ ਨਾਲ ਜੁੜੀਆਂ ਹੋਈਆਂ। ਕੋਈ ਧਰਮ ਦਾ ਮਸਲਾ ਨਹੀਂ, ਕੋਈ ਪਾਰਟੀ ਦਾ ਮਸਲਾ ਨਹੀਂ, ਇਹ ਤਾਂ ਪੰਜਾਬ ਦੀ ਹੋਂਦ ਦਾ ਮਸਲਾ ਹੈ, ਦੇਸ਼ ਦੀ ਹੋਂਦ ਦਾ ਮਸਲਾ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਕਿਹਾ ਬਥੇਰਾ ਲੀਡਰਾਂ ਨਾਲ, ਚਲੋ ਇਹ ਤਾਂ ਲੀਡਰ ਜਵਾਬ ਦੇਣਗੇ ਉੱਧਰ ਉੱਧਰ ਹੀ, ਅਸੀਂ ਇਸ ਦੀ ਗੱਲ ਨਹੀਂ ਕਮੈਂਟ ਨਹੀਂ ਕਰ ਸਕਦੇ, ਪਰ ਉਹਨਾਂ ਜਥੇਬੰਦੀਆਂ ਦੇ ਨੇ ਵੀ ਸਾਨੂੰ ਸਾਥ ਦੇ ਰਹੇ ਨੇ, ਲੋਕ ਆ ਰਹੇ ਨੇ ਸਾਡੇ ਨਾਲ। ਅੱਜ ਮੁਕੰਮਲ ਪੰਜਾਬ ਬੰਦ ਹੋਊਗਾ, ਬਹੁਤ ਵੱਡਾ ਭਰਵਾਂ ਹੁੰਗਾਰਾ ਹੈ। ਵੇਰਕਾ ਵਾਲਿਆਂ ਦੇ ਵੀ ਮੈਨੂੰ ਕੱਲ੍ਹ ਫੋਨ ਆਏ ਨੇ, ਉਹ ਵੀ ਸਾਡੇ ਵਿੱਚ ਆਉਣਗੇ ਇੱਥੇ ਧਰਨੇ 'ਚ, ਕਹਿੰਦੇ ਪ੍ਰਧਾਨ ਜੀ ਕਿੱਥੇ ਧਰਨਾ ਹੈ, ਕਿਉਂਕਿ ਜ਼ਿਲ੍ਹੇ ਜ਼ਿਲ੍ਹੇ ਦੇ ਵਿੱਚ ਉਹ ਕਹਿੰਦੇ ਅਸੀਂ ਜਿੱਥੇ ਵੀ ਤੁਹਾਡੇ ਹੈਗੇ ਉੱਥੇ ਵਰਕਰ ਆਪਦੇ ਭੇਜਣੇ ਨੇ, ਮੁਲਾਜ਼ਮ ਉਹਨਾਂ ਦੇ ਆਉਣਗੇ। ਤੇ ਡੀਸੀ ਦਫ਼ਤਰ ਵੀ ਬੰਦ ਨੇ, ਹਰ ਕਿਸਮ ਦਾ ਅਦਾਰਾ ਵੀ ਬੰਦ ਕੀਤਾ ਹੋਇਆ ਕਿਸਾਨਾਂ ਦੇ ਹੱਕ 'ਚ।
2 ਸਾਲਾਂ ਤੋਂ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਪਰ ਫਿਰ ਵੀ ਸਰਕਾਰ ਸੁਣ ਨਹੀਂ ਰਹੀ। ਕੀ ਲੱਗਦਾ ਇਸ ਤਰ੍ਹਾਂ ਦੇ ਪ੍ਰੋਟੈਸਟ ਨਾਲ ਸਰਕਾਰ ਸੁਣੂ ਤੁਹਾਡੀ ਗੱਲਾਂ?
ਗੱਲ ਤਾਂ ਇੱਥੇ ਹੀ ਖੜੀ ਆ ਕੇ ਅਸੀਂ ਸਾਲ ਹੋ ਗਿਆ ਸਾਨੂੰ ਤਕਰੀਬਨ ਸ਼ੰਭੂ ਬਾਰਡਰ ਤੇ ਬੈਠਿਆਂ ਨੂੰ 13 ਫਰਵਰੀ ਦੇ, ਜਦੋਂ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕੀ, ਫਿਰ ਸਾਨੂੰ ਕੈੜੇ ਸਟੈਪ ਚੱਕਣੇ ਪਏ ਨੇ। ਜਿਵੇਂ ਸਾਡੇ ਬਹੁਤ ਹੀ ਸਤਿਕਾਰਯੋਗ ਡੱਲੇਵਾਲ ਸਾਹਿਬ, ਅੱਜ ਉਹਨਾਂ ਨੂੰ 35 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਇਹ ਸਾਨੂੰ ਫਿਰ ਕੈੜੇ ਫੈਸਲੇ ਲੈਣੇ ਪਏ ਨੇ। ਅਸੀਂ ਜੇ ਨਾ ਸਰਕਾਰ ਨੇ ਸਾਡੀ ਗੱਲ ਸੁਣੀ ਤਾਂ ਇਦੋਂ ਸਟੈਪ ਅਸੀਂ ਕੈੜੇ ਤੋਂ ਕੈੜਾ ਚੱਕਾਂਗੇ, ਪਿੱਛੇ ਨਹੀਂ ਹਟਾਂਗੇ। ਜੇ ਸਰਕਾਰ ਸਾਡਾ ਅੰਤ ਦੇਖਣਾ ਚਾਹੁੰਦੀ ਹੈ, ਇਹ ਨਹੀਂ ਹੈ ਵੀ ਡੱਲੇਵਾਲ ਜੇ ਸਰੀਰ ਛੱਡ ਜਾਂਦੇ ਨੇ, ਅਸੀਂ ਤਾਂ ਕਹਿੰਦੇ ਲੰਬੀ ਉਮਰ ਭੋਗਣ, ਪਰ ਉਹਦੇ ਮਗਰ ਬਹੁਤ ਵੱਡੀ ਕਤਾਰ ਹੈ। ਅਸੀਂ ਹੇਠਲੇ ਲੈਵਲ ਤੱਕ, ਜਿਵੇਂ ਮੈਂ ਜ਼ਿਲ੍ਹਾ ਲੈਵਲ ਹੈ, ਮੇਰੀ ਵੀ ਜਥੇਬੰਦੀਆਂ ਨੂੰ ਬੇਨਤੀ ਕੀਤੀ ਹੋਈ ਹੈ ਵੀ ਸਾਡਾ ਵੀ ਨੰਬਰ ਲਾਇਆ, ਅਸੀਂ ਵੀ ਮਰਨ ਵਰਤ ਤੇ ਬੈਠਾਂਗੇ, ਅਸੀਂ ਪਿੱਛੇ ਨਹੀਂ ਹਟਣਾ। ਮੋਦੀ ਆਪਣੀ ਜਿਹੜਾ ਅੜੀ ਤੋਂ ਪਿੱਛੇ ਹਟ ਜਾਵੇ, ਪਰ ਅਸੀਂ ਪਿੱਛੇ ਹਟਣ ਵਾਲੇ ਨਹੀਂ, ਅਸੀਂ ਹੱਕ ਲੈ ਕੇ ਹਟਾਂਗੇ, ਸਾਨੂੰ ਚਾਹੇ ਕਿੰਨੀਆਂ ਹੀ ਸ਼ਹੀਦੀਆਂ ਦੇਣੀਆਂ ਪੈਣ।